ਇੱਕ ਵੀਡੀਓ ਆ ਰਹੀ ਆ ਬਗੇਸ਼ਵਰ ਵਾਲੇ ਦੀ, ਜਿੱਥੇ ਉਹ ਕਹਿ ਰਿਹਾ ਵੀ ਹਰੀਹਰ ਮੰਦਿਰ ਜਿਹੜਾ ਵੀ ਉੱਥੇ ਅਸੀਂ ਮੂਰਤੀਆਂ ਰੱਖਾਂਗੇ ਤੇ ਉਹਦੀ ਆਵਾਜ਼ ਆ ਰਹੀ ਆ। ਤੇ ਬਹੁਤੇ ਸਾਡੇ ਸਿਆਣੇ ਬਿਆਣੇ ਸਿੱਖ ਆਗੂ ਵੀ, ਬਹੁਤ ਵੀਡੀਓ ਆ ਰਹੀਆਂ ਨੇ, ਕੋਈ ਕੋਈ ਲਲਕਾਰ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਆ ਕੇ ਉਧਰ ਆ ਕੇ ਵੇਖ। ਧੱਕੇ ਨਾਲ ਹਰੇਕ ਗੱਲ ਨੂੰ ਆਪਣੇ ਘਰ ਨੂੰ ਲੈ ਕੇ ਪੈ ਜਾਂਦੇ ਆ। ਮੈਂ ਸਮਝ ਨਹੀਂ ਆਉਂਦੀ ਵੀ ਇਹ ਵਿਦਵਾਨ ਕੀ ਚਾਹੁੰਦੇ ਆ, ਹਰੇਕ ਗੱਲ ਨੂੰ ਆਪਣੇ ਘਰ ਨੂੰ ਖਿੱਚ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਅਤੇ ਦੁਨੀਆ ਵਿੱਚ ਵਸਦੀ ਸਾਧ ਸੰਗਤ ਜੀ, ਆਪ ਜੀ ਨੂੰ ਇੱਕ ਜ਼ਰੂਰੀ ਬੇਨਤੀ ਕਰਨ ਲੱਗਾ ਤੇ ਇੱਕ ਇਹ ਸਾਰਿਆਂ ਨੂੰ ਗੌਰ ਵੀ ਕਰਨੀ ਚਾਹੀਦੀ ਹੈ ਵੀ ਕੋਈ ਵੀਡੀਓ ਆਉਂਦੀ ਆ, ਕਿਸੇ ਦਾ ਕੋਈ ਬਿਆਨ ਆਉਂਦਾ, ਉਹਨੂੰ ਸਾਨੂੰ ਘੋਖ ਕਰ ਲੈਣੀ ਚਾਹੀਦੀ ਆ ਤੇ ਫਿਰ ਸਾਨੂੰ ਬਿਆਨ ਅੱਗੋਂ ਲਾਣੇ ਚਾਹੀਦੇ ਆ। ਭਾਵੇਂ ਸਾਡਾ ਕੋਈ ਦੁਸ਼ਮਣ ਆ, ਭਾਵੇਂ ਕੋਈ ਵੀ ਆ, ਇਹ ਨਹੀਂ ਵੀ ਉਹਦੇ ਵੱਲੋਂ ਕੋਈ ਕੱਢੀ ਹੋਈ ਗੱਲ ਨੂੰ ਅਸੀਂ ਹਰੇਕ ਗੱਲ ਨੂੰ ਆਪਣੇ ਤੇ ਲਾ ਲਈਏ। ਇੱਕ ਵੀਡੀਓ ਆ ਰਹੀ ਆ ਬਗੇਸ਼ਵਰ ਵਾਲੇ ਦੀ, ਜਿੱਥੇ ਉਹ ਕਹਿ ਰਿਹਾ ਵੀ ਹਰੀਹਰ ਮੰਦਿਰ ਜਿਹੜਾ ਵੀ ਉੱਥੇ ਅਸੀਂ ਮੂਰਤੀਆਂ ਰੱਖਾਂਗੇ ਤੇ ਉਹਦੀ ਆਵਾਜ਼ ਆ ਰਹੀ ਆ। ਤੇ ਬਹੁਤੇ ਸਾਡੇ ਸਿਆਣੇ ਬਿਆਣੇ ਸਿੱਖ ਆਗੂ ਵੀ, ਬਹੁਤ ਵੀਡੀਓ ਆ ਰਹੀਆਂ ਨੇ, ਕੋਈ ਕੋਈ ਲਲਕਾਰ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਆ ਕੇ ਉਧਰ ਆ ਕੇ ਵੇਖ। ਧੱਕੇ ਨਾਲ ਹਰੇਕ ਗੱਲ ਨੂੰ ਆਪਣੇ ਘਰ ਨੂੰ ਲੈ ਕੇ ਪੈ ਜਾਂਦੇ ਆ। ਮੈਂ ਸਮਝ ਨਹੀਂ ਆਉਂਦੀ ਵੀ ਇਹ ਵਿਦਵਾਨ ਕੀ ਚਾਹੁੰਦੇ ਆ, ਹਰੇਕ ਗੱਲ ਨੂੰ ਆਪਣੇ ਘਰ ਨੂੰ ਖਿੱਚ ਲੈਂਦੇ ਆ। ਪਹਿਲੋਂ ਗੌਰ ਕਰ ਲਿਆ ਕਰੋ ਵੀ ਉਹਨੇ ਕੀ ਗੱਲ ਕਹੀ ਆ। ਜਿਹੜਾ ਹਰੀਹਰ ਮੰਦਿਰ ਆ, ਇਹ ਯੂਪੀ ਦੇ ਵਿੱਚ ਆ। ਉੱਥੇ 2-3 ਦਿਨ ਪਹਿਲੋਂ ਬਹੁਤ ਵੱਡਾ ਕਲੇਸ਼ ਹੋਇਆ, ਉੱਥੇ ਇੱਟੇ ਰੋੜੇ ਚੱਲੇ ਆ, ਉੱਥੇ ਕਾਫੀ ਵਿਵਾਦ ਹੋਇਆ, ਕਈਆਂ ਤੇ ਪਰਚੇ ਦਰਜ ਹੋਇਆ। ਤੇ ਇਹ ਜਿਹੜਾ ਬਗੇਸ਼ਵਰ ਵਾਲਾ ਸਾਧ ਆ, ਇਹ ਉਹਦੀ ਗੱਲ ਕਰ ਰਿਹਾ, ਹਰੀਹਰ ਮੰਦਿਰ ਦੀ, ਜਿਹਦੇ ਥੋੜੇ ਦਿਨ ਪਹਿਲਾਂ ਕਲੇਸ਼ ਹੋਇਆ। ਪਰ ਸਾਡੇ ਆਗੂ ਜਿਹੜੇ ਆ, ਉਹਨੂੰ ਆਪਣੇ ਘਰ ਨੂੰ ਲੈ ਕੇ ਤੁਰ ਪਏ ਜੀ, ਸਾਡੇ ਹਰਿਮੰਦਰ ਸਾਹਿਬ ਨੂੰ ਕਹਿਤਾ, ਸਾਡੇ ਇੱਧਰ ਕਹਿਤਾ। ਧੱਕੇ ਦੇ ਨਾਲ ਹੀ ਆਪਣੇ ਘਰ ਨੂੰ ਖਿੱਚਣੀ ਗੱਲ ਕਿੱਡੀ ਕੁ ਸਿਆਣਪ ਆ। ਜਿਹੜੇ ਚੰਗੇ ਪੜ੍ਹੇ ਲਿਖੇ, ਜਿਹੜੇ ਵਧੀਆ, ਜਿਨ੍ਹਾਂ ਨੂੰ ਆਪਾਂ ਸਮਝਦੇ ਆ ਵੀ ਇਹ ਹਰੇਕ ਗੱਲ ਨੂੰ ਘੋਖ ਕਰਕੇ ਆਪਣੀ ਖਬਰ ਲਾਉਂਦੇ। ਕਈਆਂ ਖਬਰਾਂ ਨਹੀਂ, ਖਬਰਾਂ ਵਾਲੇ ਜਿਹੜੇ ਚੈਨਲ ਨੇ, ਆਪਣੇ ਆਪ ਜਿਹੜੇ ਚੈਨਲ ਬਣੇ ਨੇ, ਉਹ ਵੀ ਬਣਾ ਬਣਾ ਖਬਰਾਂ ਲਾ ਰਹੇ ਆ। ਕਿਉਂ ਇਹ ਕਲੇਸ਼ ਪਾਉਣ ਦੀਆਂ ਗੱਲਾਂ ਕਰਦੇ ਹੋ? ਕਿਉਂ ਬਿਨਾਂ ਸੋਚਣ ਤੋਂ ਗੱਲਾਂ ਕਰਦੇ ਹੋ ਤੁਸੀਂ? ਕਿਉਂ ਬਿਨਾਂ ਪੱਖ ਪੜਤਾਲ ਕਰਕੇ ਫੇਰ ਗੱਲ ਕਰਦੇ ਹੋ ਤੁਸੀਂ? ਭਾਵੇਂ ਸਾਡਾ ਕੋਈ ਦੁਸ਼ਮਣ ਹੀ ਆ, ਭਾਵੇਂ ਕੋਈ ਵੀ ਆ, ਪਰ ਇਹ ਗੱਲ ਥੋੜਾ ਹਰੇਕ ਚੁੱਕ ਕੇ ਘਰ ਨੂੰ ਲਾ ਲਓ ਆਪਣੇ ਨੂੰ, ਹਰੇਕ ਗੱਲ ਆਪਣੇ ਤੇ ਲਾ ਲਓ ਵੀ ਸਾਨੂੰ ਕਹਿਤਾ ਉਹਨੇ। ਇਹਦੀ ਗੱਲ ਦੀ ਘੋਖ ਕਰੋ। ਝੂਠੀਆਂ ਖਬਰਾਂ ਬਣਾ ਕੇ ਪੇਸ਼ ਕਰਨੀਆਂ ਬਹੁਤ ਮਾੜੀ ਗੱਲ ਆ। ਜਿਹੜੀ ਆ ਥੋੜੇ ਦਿਨ ਪਹਿਲਾਂ ਇੱਕ ਹੋਰ ਝੂਠੀ ਖਬਰ ਬੜੀ ਫੈਲਾਈ ਗਈ ਆ, ਉਹ ਇਹਦੇ ਨਾਲ ਹਾਸੋਹੀਣੀਆਂ ਗੱਲਾਂ ਹੁੰਦੀਆਂ ਨੇ, ਹਾਸੋਹੀਣੀਆਂ ਗੱਲਾਂ ਹੁੰਦੀਆਂ ਬਹੁਤ ਜ਼ਿਆਦਾ, ਜਿਹੜੀਆਂ ਅਸੀਂ ਬਿਨਾਂ ਗੱਲ ਤੋਂ ਜਦੋਂ ਉਹਦੀ ਅਸਲੀਅਤ ਪਤਾ ਲੱਗਦੀ, ਕਹਿੰਦੇ ਤੇ ਮੂਰਖ ਨੇ, ਹਰੇਕ ਗੱਲ ਆਪਣੇ ਘਰ ਨੂੰ ਖਿੱਚ ਲੈਂਦੇ ਆ। ਪੜਤਾਲ ਕਰ ਲਿਆ ਕਰੋ। ਸੋ ਮੈਂ ਇਹ ਬੇਨਤੀ ਕਰਨਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤੇ ਉਹਨਾਂ ਨੂੰ ਅਕਲ ਆਏ ਕਿ ਹਰੇਕ ਗੱਲ ਨੂੰ ਘਰ ਨਾ ਖਿੱਚੋ। ਇਹ ਹਰੀਹਰ ਮੰਦਿਰ ਜਿਹੜਾ ਜਿਹਦੀ ਬਗੇਸ਼ਵਰ ਗੱਲ ਕਰ ਰਿਹਾ, ਇਹ ਯੂਪੀ ਵਿੱਚ ਆ ਤੇ ਉਹਦਾ ਕਾਫੀ ਕਲੇਸ਼ ਚੱਲਦਾ ਪਿਆ। ਉਹਨਾਂ ਦਾ ਕਿਸੇ ਦੇ ਕਲੇਸ਼ ਨੂੰ ਆਪਣੇ ਘਰ ਖਿੱਚਣਾ ਕਿੱਡੀ ਕੁ ਸਿਆਣਪ ਆ। ਮੁਸਲਮਾਨ ਹਿੰਦੂ ਦਾ ਕਲੇਸ਼ ਆ, ਉਹਨੂੰ ਹਰੇਕ ਗੱਲ ਆਪਣੇ ਘਰ ਖਿੱਚ ਲੈਂਦੇ ਹੋ ਤੁਸੀਂ। ਤੇ ਸਾਡੇ ਹਰਿਮੰਦਰ ਸਾਹਿਬ, ਕਿਹਦੀ ਜ਼ਰੂਰਤ ਆ ਕੋਈ ਹਰਿਮੰਦਰ ਸਾਹਿਬ ਨੂੰ ਇਹ ਗੱਲ ਕਰ ਦੂਗਾ?
ਤੁਸੀਂ ਤੇ ਆਪ ਆਪਣੇ ਭਾਸ਼ਣ, ਆਪਣੇ ਇਤਿਹਾਸ ਵਿੱਚ ਜ਼ਰੂਰ ਭਾਵੇਂ ਕਰੀ ਜਾਓ ਵੀ ਇਹ ਹਰੀ ਦਾ ਮੰਦਿਰ ਹੈ ਤੇ ਵਿਸ਼ਨੂੰ ਦਾ ਮੰਦਿਰ ਹੈ। ਸਾਡੇ ਕਈ ਬਜ਼ੁਰਗ ਜਿਹੜੇ ਆ, ਪ੍ਰਚਾਰਕ ਆ, ਉਹਨਾਂ ਨੇ ਗੱਲਾਂ ਕੀਤੀਆਂ ਇਹੋ ਜਿਹੀਆਂ। ਧੱਕੇ ਦੇ ਨਾਲ ਤੁਸੀਂ ਦੁਸ਼ਮਣ ਨੂੰ ਆਪਣੇ ਘਰ ਦਾ ਰਾਹ ਦੱਸਦੇ ਹੋ। ਤੁਸੀਂ ਸਿਆਣੇ ਬਣ ਜਾਓ, ਹਰੇਕ ਗੱਲ ਨੂੰ ਇਸ ਤਰ੍ਹਾਂ ਨਾ ਕਰਿਆ ਕਰੋ। ਸੋ ਮੇਰੀ ਬੇਨਤੀ ਨੂੰ ਮਨਜ਼ੂਰ ਕਰਨਾ, ਇਹ ਵੀਡੀਓ ਨੂੰ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗੇ ਕਿ ਇਹ ਜਿਹੜਾ ਬਗੇਸ਼ਵਰ ਵਾਲੇ ਨੇ ਗੱਲ ਕੀਤੀ ਆ, ਇਹ ਆਪਣੇ ਇਹਦੀ ਗੱਲ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਅਤੇ ਦੁਨੀਆ ਵਿੱਚ ਵਸਦੀ ਸਾਧ ਸੰਗਤ ਜੀ, ਆਪ ਜੀ ਨੂੰ ਇੱਕ ਜ਼ਰੂਰੀ ਬੇਨਤੀ ਕਰਨ ਲੱਗਾ ਤੇ ਇੱਕ ਇਹ ਸਾਰਿਆਂ ਨੂੰ ਗੌਰ ਵੀ ਕਰਨੀ ਚਾਹੀਦੀ ਹੈ ਵੀ ਕੋਈ ਵੀਡੀਓ ਆਉਂਦੀ ਆ, ਕਿਸੇ ਦਾ ਕੋਈ ਬਿਆਨ ਆਉਂਦਾ, ਉਹਨੂੰ ਸਾਨੂੰ ਘੋਖ ਕਰ ਲੈਣੀ ਚਾਹੀਦੀ ਆ ਤੇ ਫਿਰ ਸਾਨੂੰ ਬਿਆਨ ਅੱਗੋਂ ਲਾਣੇ ਚਾਹੀਦੇ ਆ। ਭਾਵੇਂ ਸਾਡਾ ਕੋਈ ਦੁਸ਼ਮਣ ਆ, ਭਾਵੇਂ ਕੋਈ ਵੀ ਆ, ਇਹ ਨਹੀਂ ਵੀ ਉਹਦੇ ਵੱਲੋਂ ਕੋਈ ਕੱਢੀ ਹੋਈ ਗੱਲ ਨੂੰ ਅਸੀਂ ਹਰੇਕ ਗੱਲ ਨੂੰ ਆਪਣੇ ਤੇ ਲਾ ਲਈਏ। ਇੱਕ ਵੀਡੀਓ ਆ ਰਹੀ ਆ ਬਗੇਸ਼ਵਰ ਵਾਲੇ ਦੀ, ਜਿੱਥੇ ਉਹ ਕਹਿ ਰਿਹਾ ਵੀ ਹਰੀਹਰ ਮੰਦਿਰ ਜਿਹੜਾ ਵੀ ਉੱਥੇ ਅਸੀਂ ਮੂਰਤੀਆਂ ਰੱਖਾਂਗੇ ਤੇ ਉਹਦੀ ਆਵਾਜ਼ ਆ ਰਹੀ ਆ। ਤੇ ਬਹੁਤੇ ਸਾਡੇ ਸਿਆਣੇ ਬਿਆਣੇ ਸਿੱਖ ਆਗੂ ਵੀ, ਬਹੁਤ ਵੀਡੀਓ ਆ ਰਹੀਆਂ ਨੇ, ਕੋਈ ਕੋਈ ਲਲਕਾਰ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਆ ਕੇ ਉਧਰ ਆ ਕੇ ਵੇਖ। ਧੱਕੇ ਨਾਲ ਹਰੇਕ ਗੱਲ ਨੂੰ ਆਪਣੇ ਘਰ ਨੂੰ ਲੈ ਕੇ ਪੈ ਜਾਂਦੇ ਆ। ਮੈਂ ਸਮਝ ਨਹੀਂ ਆਉਂਦੀ ਵੀ ਇਹ ਵਿਦਵਾਨ ਕੀ ਚਾਹੁੰਦੇ ਆ, ਹਰੇਕ ਗੱਲ ਨੂੰ ਆਪਣੇ ਘਰ ਨੂੰ ਖਿੱਚ ਲੈਂਦੇ ਆ। ਪਹਿਲੋਂ ਉਹਦੇ ਪਹਿਲੋਂ ਗੌਰ ਕਰ ਲਿਆ ਕਰੋ ਵੀ ਉਹਨੇ ਕੀ ਗੱਲ ਕਹੀ ਆ। ਜਿਹੜਾ ਹਰੀਹਰ ਮੰਦਿਰ ਆ, ਇਹ ਯੂਪੀ ਦੇ ਵਿੱਚ ਆ। ਉੱਥੇ 2-3 ਦਿਨ ਪਹਿਲੋਂ ਬਹੁਤ ਵੱਡਾ ਕਲੇਸ਼ ਹੋਇਆ, ਉੱਥੇ ਇੱਟੇ ਰੋੜੇ ਚੱਲੇ ਆ, ਉੱਥੇ ਕਾਫੀ ਵਿਵਾਦ ਹੋਇਆ, ਕਈਆਂ ਤੇ ਪਰਚੇ ਦਰਜ ਹੋਇਆ। ਤੇ ਇਹ ਜਿਹੜਾ ਬਗੇਸ਼ਵਰ ਵਾਲਾ ਸਾਧ ਆ, ਇਹ ਉਹਦੀ ਗੱਲ ਕਰ ਰਿਹਾ, ਹਰੀਹਰ ਮੰਦਿਰ ਦੀ, ਜਿਹਦੇ ਥੋੜੇ ਦਿਨ ਪਹਿਲਾਂ ਕਲੇਸ਼ ਹੋਇਆ। ਪਰ ਸਾਡੇ ਆਗੂ ਜਿਹੜੇ ਆ, ਉਹਨੂੰ ਆਪਣੇ ਘਰ ਨੂੰ ਲੈ ਕੇ ਤੁਰ ਪਏ ਜੀ, ਸਾਡੇ ਹਰਿਮੰਦਰ ਸਾਹਿਬ ਨੂੰ ਕਹਿਤਾ, ਸਾਡੇ ਇੱਧਰ ਕਹਿਤਾ। ਧੱਕੇ ਦੇ ਨਾਲ ਹੀ ਆਪਣੇ ਘਰ ਨੂੰ ਖਿੱਚਣੀ ਗੱਲ ਕਿੱਡੀ ਕੁ ਸਿਆਣਪ ਆ। ਜਿਹੜੇ ਚੰਗੇ ਪੜ੍ਹੇ ਲਿਖੇ, ਜਿਹੜੇ ਵਧੀਆ, ਜਿਨ੍ਹਾਂ ਨੂੰ ਆਪਾਂ ਸਮਝਦੇ ਆ ਵੀ ਇਹ ਹਰੇਕ ਗੱਲ ਨੂੰ ਘੋਖ ਕਰਕੇ ਆਪਣੀ ਖਬਰ ਲਾਉਂਦੇ। ਕਈਆਂ ਖਬਰਾਂ ਨਹੀਂ, ਖਬਰਾਂ ਵਾਲੇ ਜਿਹੜੇ ਚੈਨਲ ਨੇ, ਆਪਣੇ ਆਪ ਜਿਹੜੇ ਚੈਨਲ ਬਣੇ ਨੇ, ਉਹ ਵੀ ਬਣਾ ਬਣਾ ਖਬਰਾਂ ਲਾ ਰਹੇ ਆ। ਕਿਉਂ ਇਹ ਕਲੇਸ਼ ਪਾਉਣ ਦੀਆਂ ਗੱਲਾਂ ਕਰਦੇ ਹੋ? ਕਿਉਂ ਬਿਨਾਂ ਸੋਚਣ ਤੋਂ ਗੱਲਾਂ ਕਰਦੇ ਹੋ ਤੁਸੀਂ? ਕਿਉਂ ਬਿਨਾਂ ਪੱਖ ਪੜਤਾਲ ਕਰਕੇ ਫੇਰ ਗੱਲ ਕਰਦੇ ਹੋ ਤੁਸੀਂ? ਭਾਵੇਂ ਸਾਡਾ ਕੋਈ ਦੁਸ਼ਮਣ ਹੀ ਆ, ਭਾਵੇਂ ਕੋਈ ਵੀ ਆ, ਪਰ ਇਹ ਗੱਲ ਥੋੜਾ ਹਰੇਕ ਚੁੱਕ ਕੇ ਘਰ ਨੂੰ ਲਾ ਲਓ ਆਪਣੇ ਨੂੰ, ਹਰੇਕ ਗੱਲ ਆਪਣੇ ਤੇ ਲਾ ਲਓ ਵੀ ਸਾਨੂੰ ਕਹਿਤਾ ਉਹਨੇ। ਇਹਦੀ ਗੱਲ ਦੀ ਘੋਖ ਕਰੋ। ਝੂਠੀਆਂ ਖਬਰਾਂ ਬਣਾ ਕੇ ਪੇਸ਼ ਕਰਨੀਆਂ ਬਹੁਤ ਮਾੜੀ ਗੱਲ ਆ। ਜਿਹੜੀ ਆ ਥੋੜੇ ਦਿਨ ਪਹਿਲੇ ਇੱਕ ਹੋਰ ਝੂਠੀ ਖਬਰ ਬੜੀ ਫੈਲਾਈ ਗਈ ਆ, ਉਹ ਇਹਦੇ ਨਾਲ ਹਾਸੋਹੀਣੀਆਂ ਗੱਲਾਂ ਹੁੰਦੀਆਂ ਨੇ, ਹਾਸੋਹੀਣੀਆਂ ਗੱਲਾਂ ਹੁੰਦੀਆਂ ਬਹੁਤ ਜ਼ਿਆਦਾ, ਜਿਹੜੀਆਂ ਅਸੀਂ ਬਿਨਾਂ ਗੱਲ ਤੋਂ ਜਦੋਂ ਉਹਦੀ ਅਸਲੀਅਤ ਪਤਾ ਲੱਗਦੀ, ਕਹਿੰਦੇ ਤੇ ਮੂਰਖ ਨੇ, ਹਰੇਕ ਗੱਲ ਆਪਣੇ ਘਰ ਨੂੰ ਖਿੱਚ ਲੈਂਦੇ ਆ। ਪੜਤਾਲ ਕਰ ਲਿਆ ਕਰੋ। ਸੋ ਮੈਂ ਇਹ ਬੇਨਤੀ ਕਰਨਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤੇ ਉਹਨਾਂ ਨੂੰ ਅਕਲ ਆਏ ਕਿ ਹਰੇਕ ਗੱਲ ਨੂੰ ਘਰ ਨਾ ਖਿੱਚੋ। ਇਹ ਹਰੀਹਰ ਮੰਦਿਰ ਜਿਹੜਾ ਜਿਹਦੀ ਬਗੇਸ਼ਵਰ ਵਾਲ ਗੱਲ ਕਰ ਰਿਹਾ, ਇਹ ਯੂਪੀ ਵਿੱਚ ਆ ਤੇ ਉਹਦਾ ਕਾਫੀ ਕਲੇਸ਼ ਚੱਲਦਾ ਪਿਆ। ਉਹਨਾਂ ਦਾ ਕਿਸੇ ਦੇ ਕਲੇਸ਼ ਨੂੰ ਆਪਣੇ ਘਰ ਖਿੱਚਣਾ ਕਿੱਡੀ ਕੁ ਸਿਆਣਪ ਆ। ਮੁਸਲਮਾਨ ਹਿੰਦੂ ਦਾ ਕਲੇਸ਼ ਆ, ਉਹਨੂੰ ਹਰੇਕ ਗੱਲ ਆਪਣੇ ਘਰ ਖਿੱਚ ਲੈਂਦੇ ਹੋ ਤੁਸੀਂ। ਤੇ ਸਾਡੇ ਹਰਿਮੰਦਰ ਸਾਹਿਬ, ਕਿਹਦੀ ਜ਼ਰੂਰਤ ਆ ਕੋਈ ਹਰਿਮੰਦਰ ਸਾਹਿਬ ਨੂੰ ਇਹ ਗੱਲ ਕਰ ਦੂਗਾ?
ਤੁਸੀਂ ਤੇ ਆਪ ਆਪਣੇ ਭਾਸ਼ਣ, ਆਪਣੇ ਇਤਿਹਾਸ ਵਿੱਚ ਜ਼ਰੂਰ ਭਾਵੇਂ ਕਰੀ ਜਾਓ ਵੀ ਇਹ ਹਰੀ ਦਾ ਮੰਦਿਰ ਹੈ ਤੇ ਵਿਸ਼ਨੂੰ ਦਾ ਮੰਦਿਰ ਹੈ। ਸਾਡੇ ਕਈ ਬਜ਼ੁਰਗ ਜਿਹੜੇ ਆ ਪ੍ਰਚਾਰਕ ਆ, ਉਹਨਾਂ ਨੇ ਗੱਲਾਂ ਕੀਤੀਆਂ ਇਹੋ ਜਿਹੀਆਂ। ਧੱਕੇ ਦੇ ਨਾਲ ਤੁਸੀਂ ਦੁਸ਼ਮਣ ਨੂੰ ਆਪਣੇ ਘਰ ਦਾ ਰਾਹ ਦੱਸਦੇ ਹੋ। ਤੁਸੀਂ ਸਿਆਣੇ ਬਣ ਜਾਓ, ਹਰੇਕ ਗੱਲ ਨੂੰ ਇਸ ਤਰ੍ਹਾਂ ਨਾ ਕਰਿਆ ਕਰੋ। ਸੋ ਮੇਰੀ ਬੇਨਤੀ ਨੂੰ ਮਨਜ਼ੂਰ ਕਰਨਾ, ਇਹ ਵੀਡੀਓ ਨੂੰ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗੇ ਕਿ ਇਹ ਜਿਹੜਾ ਬਗੇਸ਼ਵਰ ਵਾਲੇ ਨੇ ਗੱਲ ਕੀਤੀ ਆ, ਇਹ ਆਪਣੇ ਇਹਦੀ ਗੱਲ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।